ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਵਡਹੰਸ ਰਾਗ ਦੇ ਵਿੱਚ ਮਹੱਲਾ ਚੌਥਾ, ਚੌਥੇ ਪਾਤਸ਼ਾਹ ਗੁਰੂ ਅਮਰਦਾਸ ਰਾਮਦਾਸ ਮਹਾਰਾਜ ਜੀ ਆਪਣੀ ਰੱਬੀ ਬਾਣੀ, ਧੁਰ ਕੀ ਬਾਣੀ ਰਾਹੀਂ ਫਰਮਾਨ ਕਰਦੇ ਹਨ, ਦੇਹ ਤੇਜਨੜੀ ਹਰ ਨਵ ਰੰਗੀਆਂ ਰਾਮ। ਦੇਹ ਰੂਪੀ ਘੋੜੀ। ਇਸ ਤੋਂ ਪਹਿਲਾਂ ਸ਼ਬਦ ਉਚਾਰਨ ਜੋ ਕੀਤੇ ਹੋਏ ਨੇ ਵਡਹੰਸ ਰਾਗ ਦੇ ਵਿੱਚ, ਘੋੜੀਆਂ ਦੇ ਵਿੱਚ ਸ਼ੁਰੂ ਹੋਇਆ ਹੈ ਸ਼ਬਦ ਹੈ, ਜਿਹੜਾ ਇੱਕ ਲਾੜਾ ਘੋੜੀ ਚੜ੍ਹ ਕੇ ਵਰ ਬਣ ਕੇ ਵਿਆਹੁਣ ਜਾਂਦਾ ਹੈ, ਉਸ ਚਾਲ ਦੇ ਵਿੱਚ ਇਹ ਸ਼ਬਦ ਉਚਾਰਿਆ ਹੋਇਆ। ਵਡਹੰਸ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਦੇਹ ਤੇਜਨੜੀ ਹਰ ਨਵ ਰੰਗੀਆਂ ਰਾਮ। ਦੇਹ ਸਰੀਰ ਰੂਪੀ ਘੋੜੀ ਤੇ ਤੇਜ਼ ਚੱਲਣ ਵਾਲੀ ਇਸ ਸਵਾਰੀ ਦੇ ਉੱਪਰ ਹਰ ਨਵ ਰੰਗੀਆਂ ਰਾਮ, ਹਰੀ ਪਰਮੇਸ਼ਰ ਪ੍ਰਮਾਤਮਾ, ਪ੍ਰਮਾਤਮਾ ਦੇ ਨਾਲ ਮਨ ਨੂੰ ਰੰਗਣਾ, ਰਮੇ ਹੋਏ ਪਰਮੇਸ਼ਰ ਦੇ ਨਾਲ ਮਿਲਣਾ, ਮਿਲਾਪ ਕਰਨਾ, ਦਿਨ ਰਾਤ ਛੈ ਮੇਰਾ ਨੀਤ ਨਵਾਂ, ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਨਾ। ਇਹ ਸਰੀਰ ਰੂਪੀ ਦੇਹ ਘੋੜੀ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋਇਆ, ਪਰਮਾਤਮਾ ਦੇ ਨਾਲ ਹੋਇਆ, ਉਹਦੇ ਨਾਲ ਮਨ ਰੰਗਿਆ ਗਿਆ। ਗੁਰੂ ਗਿਆਨ ਗੁਰੂ ਹਰ ਮੰਗਿਆ ਰਾਮ। ਗੁਰੂ ਤੋਂ ਪਰਮੇਸ਼ਰ ਪਰਮਾਤਮਾ ਦੇ ਮਿਲਾਪ ਲਈ, ਉਹਦੇ ਨਾਮ ਲਈ ਇੱਕ ਤੜਫ, ਇੱਕ ਫਰਿਆਦ, ਗੁਰੂ ਗਿਆਨ ਗੁਰੂ ਹਰ ਮੰਗਿਆ ਰਾਮ। ਜਿਹੜਾ ਗੁਰੂ ਦਾ ਗਿਆਨ ਹੈ, ਉਹ ਗੁਰੂ ਤੋਂ ਜਿਹੜਾ ਗੁਰਮੁਖ ਹੈ, ਪਰਮਾਤਮਾ ਨਾਲ ਮਿਲਿਆ ਹੋਇਆ ਹੈ, ਪਰਮਾਤਮਾ ਦੇ ਨਾਲ ਇੱਕਮਿਕ ਹੋਇਆ ਹੋਇਆ ਹੈ, ਉਸ ਗੁਰੂ ਦੇ ਗਿਆਨ ਨੂੰ ਰਮੇ ਹੋਏ ਪਰਮੇਸ਼ਰ ਲਈ, ਪਰਮਾਤਮਾ ਲਈ ਫਰਿਆਦ ਕੀਤੀ, ਮੰਗਣਾ ਕੀਤਾ ਗੁਰੂ ਤੋਂ ਨਾਮ, ਤਾਂ ਕਰਕੇ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ ਮਨ। ਗੁਰੂ ਗਿਆਨ ਗੁਰੂ ਹਰ ਮੰਗਿਆ ਰਾਮ। ਜਿਹੜਾ ਗੁਰੂ ਦਾ ਗਿਆਨ ਹੈ, ਗੁਰੂ ਤੋਂ ਮੰਗਿਆ ਹੀ ਮਨ ਦਾ ਜਿਹੜਾ ਅਵਸਥਾ ਹੈ, ਮਨ ਦਾ ਜਿਹੜਾ ਮਿਲਾਪ ਹੈ ਪਰਮਾਤਮਾ ਦੇ ਨਾਲ, ਫੇਰ ਹੀ ਉਹਦੇ ਨਾਲ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ, ਗੁਰੂ ਦੇ ਰਾਹੀਂ, ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਹੁਕਮ ਰਾਹੀਂ। ਗਿਆਨ ਮੰਗੀ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣੀਆਂ।
ਗਿਆਨ ਮੰਗਿਆ, ਜਿਹੜਾ ਗਿਆਨ ਕੀ ਹੈ? ਇੱਕ ਅਗਿਆਨ ਹੈ ਤੇ ਇੱਕ ਗਿਆਨ ਹੈ। ਜਹਾਂ ਗਿਆਨ ਤੇ ਧਰਮ ਹੈ, ਜਹਾਂ ਝੂਠ ਤੇ ਪਾਪ, ਜਹਾਂ ਲੋਭ ਤੇ ਕਾਲ ਹੈ, ਜਹਾਂ ਖਿਮਾ ਤੇ ਆਪ। ਜਿੱਥੇ ਗਿਆਨ ਹੈ ਉੱਥੇ ਧਰਮ ਹੈ। ਹੁਣ ਗਿਆਨ ਤਾਂ ਵਿਦਿਆ ਦਾ ਵੀ ਹੁੰਦਾ, ਅੰਗਰੇਜ਼ੀ ਦਾ ਵੀ ਹੁੰਦਾ, ਗਿਆਨ ਇੰਜੀਨੀਅਰ ਨੂੰ ਹੁੰਦਾ ਹੈ, ਗਿਆਨ ਤੇ ਜਹਾਜ਼ ਚਲਾਉਣ ਦਾ ਵੀ ਲੈਣਾ ਪੈਂਦਾ ਹੈ, ਡਰਾਈਵਰੀ ਸਿੱਖਣੀ ਹੈ, ਬੜੇ ਗਿਆਨ ਨੇ। ਦੁਨਿਆਵੀ ਗਿਆਨ ਨੂੰ ਗਿਆਨ ਨਹੀਂ ਮੰਨਿਆ। ਉਹ ਬੰਦੇ ਦੀ ਤੇਜ਼ ਬੁੱਧੀ, ਤੇਜ਼ ਬਿਰਤੀ ਹੋ ਸਕਦੀ ਹੈ, ਪਰ ਇਹ ਗਿਆਨ ਨਹੀਂ ਹੈ। ਅਸਲ ਗਿਆਨ ਕੀ ਹੈ? ਪਰਮਾਤਮਾ ਦੇ ਰਸਤੇ ਤੇ ਤੁਰਨਾ। ਪਰਮਾਤਮਾ ਦੇ ਰਸਤੇ ਤੇ ਤੁਰਨ ਲਈ ਕਿਸੇ ਵਿਧੀ ਨੂੰ ਸਿੱਖ ਲੈਣਾ, ਕਿਸੇ ਸ਼ਬਦ ਨੂੰ ਸਿੱਖ ਲੈਣਾ, ਉਹਨੂੰ ਗਿਆਨ ਕਹਿੰਦੇ ਨੇ। ਸੰਸਾਰ ਨੂੰ ਮਿੱਥਿਆ ਜਾਣਨਾ ਤੇ ਨਿਰੰਕਾਰ ਨੂੰ ਸੱਚ ਜਾਣਨਾ ਅਸਲ ਗਿਆਨ ਹੈ ਇਹ। ਗਿਆਨ ਮੰਗੇ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣੀਆਂ। ਗਿਆਨ ਮੰਗੀ ਹਰ ਕਥਾ ਚੰਗੀ। ਗਿਆਨ ਮੰਗਿਆ ਤਾਂ ਪਰਮੇਸ਼ਰ ਦੇ ਨਾਮ ਦੇ, ਪਰਮਾਤਮਾ ਦੇ ਨਾਮ ਰਸਤੇ ਦੀ ਜਿਹੜੀ ਕਥਾ ਵਿਚਾਰ ਸੀ, ਪਰਮੇਸ਼ਰ ਪਰਮੇਸ਼ਰ ਦੀ ਜਿਹੜੀ ਵਿਚਾਰਧਾਰਾ ਸੀ, ਉਹ ਚੰਗੀ ਲੱਗੀ। ਜਿੰਨਾ ਚਿਰ ਗਿਆਨ ਨਹੀਂ ਪ੍ਰਾਪਤ ਹੁੰਦਾ, ਉਨਾ ਚਿਰ ਪਰਮੇਸ਼ਰ ਦੇ ਪਰਮਾਤਮਾ ਦੇ ਰਸਤੇ ਤੇ ਚੱਲਣਾ ਚੰਗਾ ਨਹੀਂ ਲੱਗਦਾ। ਜਦੋਂ ਗਿਆਨ ਲਿਆ ਗੁਰੂ ਤੋਂ, ਫਿਰ ਗੁਰੂ ਦੇ ਰਸਤੇ ਦੀਆਂ, ਪਰਮੇਸ਼ਰ ਦੇ ਰਸਤੇ ਦੀਆਂ ਜਿਹੜੀਆਂ ਗੱਲਾਂ ਸੀ, ਕਥਾ ਵਿਚਾਰ ਸੀ, ਉਹ ਚੰਗੀ ਤਾਂ ਲੱਗੀ। ਨਹੀਂ ਓਨਾ ਚਿਰ ਕਥਾ ਨਹੀਂ ਚੰਗੀ ਲੱਗਦੀ ਜਿੰਨਾ ਚਿਰ ਰਸਤੇ ਦਾ ਗਿਆਨ ਨਾ ਹੋਵੇ। ਹਰ ਨਾਮ ਗਤ ਮਿਤ ਜਾਣੀਆਂ। ਫਿਰ ਪਰਮੇਸ਼ਰ ਦਾ ਨਾਮ ਜਪਿਆ, ਫਿਰ ਕਦੇ ਕਿਤੇ ਜਾ ਕੇ ਜਿਹੜੀ ਪਰਮਾਤਮਾ ਦੇ ਵਾਹਿਗੁਰੂ ਦੇ ਰਸਤੇ ਦਾ ਅਸਲ ਤੱਤ ਗਿਆਨ ਸੀ ਤੇ ਸੰਸਾਰ ਦਾ ਅਗਿਆਨ ਸੀ, ਉਹਦੇ ਬਾਰੇ, ਪਰਮਾਤਮਾ ਬਾਰੇ ਜਾਣਿਆ ਗਿਆ। ਸਭ ਸਨ ਜਨਮ ਸਫਲਿਓ ਕੀਆ ਕਰਤੈ, ਹਰ ਰਾਮ ਨਾਮ ਵਖਾਣੀਆਂ। ਜਿਹੜਾ ਸਾਡਾ ਜਨਮ ਸੀ, ਜਿਹੜਾ ਸਰੀਰ ਰੂਪੀ ਇਹ ਦੇਹ ਰੂਪੀ ਜਿਹੜਾ ਸਫਰ ਹੈ ਸਵਾਸਾਂ ਦੇ ਨਾਲ ਜ਼ਿੰਦਗੀ ਦਾ, ਇਹਨੂੰ ਜਨਮ ਕਹਿੰਦੇ ਨੇ, ਮਨੁੱਖਾ ਜਨਮ। ਇਹਨੂੰ ਭੋਗਣਾ ਇਹ ਅਸਫਲ ਹੁੰਦਾ ਸੰਸਾਰ ਨਾਲ ਜੁੜ ਕੇ, ਗੁਰੂ ਨਾਲ ਮਿਲ ਕੇ। ਜਦੋਂ ਕਥਾ ਚੰਗੀ ਲੱਗੀ, ਗਿਆਨ ਪ੍ਰਾਪਤ ਕੀਤਾ, ਤਾਂ ਇਹ ਜਿਹੜਾ ਜਨਮ ਸੀ ਮਨੁੱਖਾ ਜਨਮ, ਇਹ ਸਫਲਾ ਹੋ ਗਿਆ। ਪਰਮੇਸ਼ਰ ਨੇ ਇੱਕ ਸਫਲਾ ਕਰ ਦਿੱਤਾ। ਸਭ ਜਨਮ ਸਫਲਿਓ ਕੀਆ ਕਰਤੈ। ਜਿੰਨਾ ਜਨਮ ਸੀ ਜਿਹੜਾ, ਉਹ ਸਾਰਾ ਸਫਲ ਕਰਤਾ ਪਰਮੇਸ਼ਰ ਨੇ, ਕਰਤੇ ਪੁਰਖ ਨੇ, ਪਰਮਾਤਮਾ ਨੇ ਕਿਰਪਾ ਕੀਤੀ। ਗੁਰੂ ਦਾ ਮਿਲਾਪ ਹੋਇਆ, ਗੁਰੂ ਤੋਂ ਗਿਆਨ ਪ੍ਰਾਪਤ ਹੋਇਆ, ਪਰਮਾਤਮਾ ਦੀ ਕਥਾ ਚੰਗੀ ਲੱਗੀ, ਫਿਰ ਨਾਮ ਜਪਿਆ, ਫਿਰ ਜਿਹੜਾ ਜਨਮ ਸੀ ਸਫਲਾ ਹੋ ਗਿਆ। ਹਰ ਰਾਮ ਨਾਮ ਵਖਾਣੀਆਂ। ਸਫਲਾ ਕਿਵੇਂ ਹੋਇਆ? ਜਦੋਂ ਪਰਮੇਸ਼ਰ ਦਾ, ਪਰਮਾਤਮਾ ਦਾ ਨਾਮ ਸੀ, ਉਹ ਹਿਰਦੇ ਵਿੱਚ ਦਰਸ਼ਨ ਹੋਏ ਉਹਦੇ, ਉਹਦੇ ਬਾਰੇ ਗਿਆਨ ਹੋਇਆ, ਉਹਦੇ ਬਾਰੇ ਜਾਣਨਾ ਕੀਤਾ, ਹਰ ਰਾਮ ਨਾਮ ਸਲਾਹੇ ਹਰ ਪ੍ਰਭ, ਹਰ ਭਗਤ ਹਰ ਜਨ ਮੰਗੀਆਂ। ਹਰ ਨਾਮ ਨਾਮ ਸਲਾਹੇ, ਰਾਮ ਦਾ ਨਾਮ। ਰਾਮ ਕਹਿੰਦੇ ਨੇ ਪਰਮੇਸ਼ਰ ਪਰਮਾਤਮਾ ਨੂੰ, ਰਮੇ ਹੋਏ ਨੂੰ, ਪ੍ਰਭ ਜੀ ਨੂੰ, ਪ੍ਰਭੂ ਨੂੰ। ਨਾਮ ਉਹਦਾ ਨਾਮ ਜਪਣਾ ਜਿਹੜਾ ਗੁਰੂ ਤੋਂ ਪ੍ਰਾਪਤ ਹੋਇਆ, ਉਹਦੀ ਸ਼ਲਾਘਾ ਕੀਤੀ। ਸਲਾਹ ਸਲਾਹ ਸਿਫਤ ਸਲਾਹ ਕਰਨੀ, ਸ਼ਲਾਘਾ ਕਰਨੀ, ਬਾਰ-ਬਾਰ ਉਹਨੂੰ ਜਪਣਾ ਤੇ ਬਾਰ-ਬਾਰ ਉਹਦੀ ਸਿਫਤ ਸਲਾਹ ਕਰਨੀ, ਬਾਰ-ਬਾਰ ਉਹਨੂੰ ਯਾਦ ਰੱਖਣਾ, ਉਹਦਾ ਚਿੰਤਨ ਕਰਨਾ। ਹਰ ਪ੍ਰਭ ਪਰਮੇਸ਼ਰ ਨੂੰ, ਪਰਮਾਤਮਾ ਨੂੰ ਯਾਦ ਕੀਤਾ। ਹਰ ਭਗਤ ਹਰ ਜਨ ਮੰਗੀਆਂ। ਇਹ ਚੀਜ਼ ਚੰਗੀ ਲੱਗੀ, ਮਿੱਠੀ ਲੱਗੀ, ਉਹਦਾ ਨਾਮ ਸ਼ਲਾਘਾ ਕੀਤੀ ਤੇ ਇਹੀ ਉਸ ਦਰ, ਉਹਦੇ ਦਰ ਤੋਂ ਮੰਗਣਾ ਕੀਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ, ਹੋ ਦਿਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੇ ਪਰਮੇਸ਼ਰ, ਅਸੀਂ ਤੇਰੇ ਭਿਖਾਰੀਆਂ, ਤੂੰ ਨਿਜਪਤ ਹੈ, ਪਰਮੇਸ਼ਰ ਹੈ, ਪਰਮਾਤਮਾ ਹੈ, ਤੂੰ ਵੱਡਾ ਦਾਤਾ ਹੈ, ਦਾਨ ਦੇਣ ਵਾਲਾ ਹੈ, ਤਾਂ ਇੱਕ ਦਾਨ ਦੇ ਸਾਨੂੰ ਪਰਮਾਤਮਾ, ਭਗਤੀ ਦਾ ਦਾਨ ਦੇ। ਤਾਂ ਨਾਮ ਦੀ ਸ਼ਲਾਘਾ ਕੀਤੀ, ਨਾਮ ਚੰਗਾ ਲੱਗਿਆ ਤਾਂ ਉਸੇ ਨਾਮ ਨੂੰ ਮੰਗਣਾ ਕੀਤਾ। ਹਰ ਭਗਤ ਹਰ ਜਨ ਮੰਗੀਆਂ, ਹਰੀ ਦੇ ਜਨ ਨੇ, ਪਰਮਾਤਮਾ ਦੇ ਪਿਆਰੇ ਨੇ, ਭਗਤ ਜਨ ਨੇ, ਫਿਰ ਇਹ ਭਗਤੀ ਨੂੰ ਮੰਗਣਾ ਕੀਤਾ, ਵਾਰ-ਵਾਰ ਜਪਣਾ ਕੀਤਾ। ਜਨ ਕਹੈ ਨਾਨਕ ਸੁਨੋ ਸੰਤੋ, ਹਰ ਭਗਤ ਗੋਬਿੰਦ ਚੰਗੀਆਂ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਆਖਦੇ ਹਨ, ਉਹ ਸੰਤੋ ਸੁਣੋ ਭਾਈ, ਗੁਰਸਿੱਖੋ, ਰੱਬ ਦੇ ਪਿਆਰੇ ਭਗਤੋ, ਨਾਮ ਜਪਣ ਵਾਲਿਓ, ਸਭ ਤੋਂ ਵੱਡਾ ਗਹਿਣਾ, ਸਭ ਤੋਂ ਵੱਡੀ ਚੰਗੀ ਚੀਜ਼, ਸਭ ਤੋਂ ਮਹਿੰਗੀ ਵਸਤੂ, ਸਭ ਤੋਂ ਅਮੋਲਕ ਵਸਤੂ ਜਿਹੜੀ ਸਾਡੇ ਲਈ ਜ਼ਰੂਰੀ ਆ, ਉਹ ਭਗਤ ਪਰਮੇਸ਼ਰ ਦੀ, ਪਰਮਾਤਮਾ ਦੀ ਭਗਤੀ ਹੈ। ਇਹਦੋਂ ਉੱਪਰ ਕੁਛ ਨਹੀਂ, ਇਹੀ ਚੰਗੀ ਭਗਤੀ ਆ ਭਾਈ। ਦੇ ਕੰਚਨ ਜੀਨ ਸੁਵਿੰਨਾ ਰਾਮ। ਜੇ ਰੂਪੀ ਘੋੜੀ ਤੇ ਕੰਚਨ ਜੀਨ ਕਹਿੰਦੇ ਨੇ ਕਾਠੀ ਪਾਉਣੀ, ਘੋੜੀ ਦੇ ਉੱਪਰ ਚੜ੍ਹਨਾ ਕਾਠੀ ਪਾਉਣੀ ਪੈਂਦੀ ਹੈ। ਉਹ ਕਾਠੀ ਸੋਨੇ ਨਾਲ ਜੜੀ ਹੋਈ। ਸੋਨਾ ਕੀ ਹੈ? ਪਰਮੇਸ਼ਰ ਦਾ ਨਾਮ। ਕਾਠੀ ਕੀ ਹੈ? ਪ੍ਰੇਮ। ਪ੍ਰੇਮ ਨੂੰ, ਜਿਹੜਾ ਪ੍ਰੇਮ ਹੈ ਪਰਮਾਤਮਾ ਦਾ, ਪਰਮਾਤਮਾ ਦਾ ਪ੍ਰੇਮ ਸਰੂਪੀ ਕਾਠੀ ਜਿਹੜੀ ਇਹ ਸਰੀਰ ਤੇ, ਇਹ ਜਿਹੜੀ ਦੇਹ ਰੂਪੀ ਘੋੜੀ ਹੈ, ਇਹਦੇ ਉੱਪਰ ਪਾਈ। ਭਾਵ ਜਿਹੜਾ ਪ੍ਰੇਮ ਹੈ ਉਹ ਕਾਠੀ ਹੈ, ਤੇ ਜਿਹੜਾ ਕਾਠੀ ਨੂੰ ਸੋਨਾ ਲੱਗਿਆ ਹੋਇਆ, ਜਿਹੜਾ ਸੋਨਾ ਉਹ ਪਰਮਾਤਮਾ ਦੀ, ਵਾਹਿਗੁਰੂ ਦੀ ਤੜਫ ਹੈ। ਜੇ ਕੰਚਨ ਜੀਨ ਸੁਵਿੰਨਾ ਰਾਮ, ਜੜ ਹਰ ਹਰ ਨਾਮ ਰਤਨ ਰਾਮ। ਭਗਤੀ ਪਰਮੇਸ਼ਰ ਦੀ ਭਗਤੀ ਹੈ ਜਿਹੜੀ, ਇਹ ਨਾਮ ਰਤਨ ਨੇ, ਇਹ ਰਤਨ ਨੂੰ ਲਾਏ ਹੋਏ ਨੇ। ਜੜ ਨਾਮ ਰਤਨ ਗੋਬਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ।
ਜਿਵੇਂ ਇੱਕ ਇੱਕ ਸਵਾਰ ਘੋੜੀ ਦੇ ਉੱਪਰ ਚੜ੍ਹਦਾ ਹੈ, ਸੋਹਣੀ ਕੋਠੀ ਪਾ ਕੇ ਉਹਨੂੰ ਸੋਹਣੀ ਕਾਠੀ ਦੇ ਉੱਪਰ ਸੋਹਣੇ ਉਹਦੇ ਹਰੇ ਹੀਰੇ ਮੋਤੀ ਜੜੇ ਹੋਏ ਨੇ ਉਹਨੇ ਆਪਣੀ ਸ਼ੋਭਾ ਵਾਸਤੇ। ਐਵੇਂ ਜਿਵੇਂ ਇੱਕ ਸਰੀਰ ਰੂਪੀ ਦੇਹ ਰੂਪੀ ਘੋੜੀ ਦੇ ਉੱਪਰ ਤੇ ਪ੍ਰੇਮ ਰੂਪੀ ਜਿਹੜਾ ਕਾਠੀ ਪਾਈ ਹੈ ਤੇ ਉਹਦੇ ਉੱਪਰ ਸ਼ੁਭ ਗੁਣਾਂ ਦੇ ਹੀਰੇ ਜਾਲ ਮੋਤੀ ਜੜੇ ਨੇ, ਸੋਨਾ ਜੜਿਆ ਸ਼ੁਭ ਗੁਣਾਂ ਦਾ। ਜੜ ਨਾਮ ਰਤਨ ਗੋਬਿੰਦ ਪਾਇਆ। ਪਰਮੇਸ਼ਰ ਦੇ ਪਰਮਾਤਮਾ ਦੇ ਐਸੇ ਪ੍ਰੇਮ ਰੂਪੀ ਸ਼ੁਭ ਗੁਣਾਂ ਰਤਨਾਂ ਦੇ ਨਾਲ, ਸ਼ੁਭ ਗੁਣਾਂ ਦੇ ਨਾਲ ਗੋਬਿੰਦ ਪਾਇਆ, ਪਰਮਾਤਮਾ ਪਾਇਆ। ਭਾਵ ਜਿਹੜੇ ਸ਼ੁਭ ਗੁਣ ਨੇ ਉਹਨਾਂ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਬਿਨ ਗੁਣ ਕੀਤੇ ਭਗਤ ਨਾ ਹੋਏ। ਸ਼ੁਭ ਗੁਣ ਕੀ ਨੇ? ਸਤ, ਸੰਤੋਖ, ਦਇਆ, ਧਰਮ, ਸਹਿਜ, ਸੰਜਮ, ਨਿਮਰਤਾ, ਖਿਮਾ, ਇਹ ਸ਼ੁਭ ਗੁਣ ਨੇ। ਤੇ ਪ੍ਰੇਮ ਦੇ ਵਿੱਚ, ਪਰਮਾਤਮਾ ਦੇ ਪ੍ਰੇਮ ਵਿੱਚ ਇਹ ਸ਼ੁਭ ਗੁਣ ਪੈਦਾ ਕਰਕੇ ਇਹ ਸਰੀਰ ਰੂਪੀ ਜਿਹੜਾ ਦੇਹ ਘੋੜੀ ਸੀ ਇਹਨੂੰ ਸ਼ਿੰਗਾਰਿਆ। ਜਦ ਨਾਮ ਰਤਨ ਗੋਬਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਫਿਰ ਪਰਮਾਤਮਾ ਨੂੰ ਪਾਇਆ ਤੇ ਪਰਮਾਤਮਾ ਨੂੰ ਮਿਲ ਕੇ ਸੁਖ ਘਣੇ ਦਾ ਭਾਵ ਹੁੰਦਾ ਬਹੁਤ ਸਾਰੇ ਸੰਘਣੇ, ਬਹੁਤ ਸਾਰੇ ਪਰਮਾਤਮਾ ਦੇ ਸੁੱਖਾਂ ਨੂੰ ਪ੍ਰਾਪਤ ਕੀਤਾ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵੱਡ ਭਾਗੀ ਹਰ ਰੰਗ ਹਰ ਬਣੇ। ਗੁਰ ਸ਼ਬਦ ਪਾਇਆ, ਗੁਰੂ ਦੇ ਸ਼ਬਦ ਰਾਹੀਂ ਭਾਈ ਪ੍ਰਮਾਤਮਾ ਦੇ, ਪਰਮੇਸ਼ਰ ਦੇ, ਵਾਹਿਗੁਰੂ ਦੇ ਨਾਮ ਨੂੰ ਜਪਿਆ ਗੁਰੂ ਦੇ ਰਾਹੀਂ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ। ਗੁਰੂ ਨੂੰ ਮਿਲ ਕੇ, ਗੁਰੂ ਨਾਲ ਮਿਲ ਕੇ, ਗੁਰੂ ਤੋਂ ਸ਼ਬਦ ਲੈ ਕੇ ਪਰਮਾਤਮਾ ਨੂੰ ਧਿਆਇਆ। ਵੱਡ ਭਾਗੀ ਹਰ ਰੰਗ ਹਰ ਬਣੇ। ਵੱਡੇ ਕਰਮਾਂ ਵਾਲੇ ਇਸ ਜੀਵ ਦੇ ਪਰਮੇਸ਼ਰ ਨਾਲ ਫਿਰ ਹਰ ਰੰਗ ਹਰ ਬਣੇ, ਪਰਮੇਸ਼ਰ ਨਾਲ ਹਰੀ ਦੇ ਰੰਗ ਦੇ, ਪਰਮਾਤਮਾ ਦੇ ਵਾਹਿਗੁਰੂ ਦੇ ਮਿਲਾਪ ਦੇ ਰੰਗ ਬਣੇ, ਭਾਵ ਪਰਮਾਤਮਾ ਦੇ ਨਾਲ ਮਿਲਾਪ ਹੋਇਆ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵ ਰਤਨ ਹਰ ਨਵ ਰੰਗੀਆਂ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵ ਰਤਨ ਹਰ ਨਵ ਰੰਗੀਆਂ। ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲਾਪ ਕੀਤਾ ਜੋ ਸਾਡੇ ਹਿਰਦੇ 'ਚ ਵਸਦਾ ਹੈ। ਅੰਤਰਵਾਰ ਹਰ ਏਕੋ ਮਿਲ ਹਰ ਜਨ ਮੰਗਲ ਗਾਏ। ਅੰਤਰਜਾਮੀ ਜਿਹੜਾ ਸਾਡੇ ਸਾਰਿਆਂ ਦੀ ਦਿਲ ਦੀ ਜਾਣਦਾ ਹੈ। ਹਰ ਨਵ ਰਤਨ ਹਰ ਨਵ ਰੰਗੀਆਂ। ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਆਤਮਾ ਦਾ ਰੰਗ, ਪਰਮਾਤਮਾ ਦੇ ਨਾਲ ਆਤਮਾ ਦਾ ਮਿਲਾਪ ਹੋਇਆ। ਨਾਮ ਦਾ ਰੰਗ, ਪਰਮੇਸ਼ਰ ਦੇ ਮਿਲਾਪ ਦਾ ਰੰਗ ਇਸ ਆਤਮਾ ਨੂੰ ਚੜ੍ਹਿਆ ਭਾਈ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆਂ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆਂ। ਇਹ ਪਰਮੇਸ਼ਰ ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਸਨਮੁਖ ਰੱਖ ਕੇ ਆਖਦੇ ਹਨ, ਨਾਨਕ ਵਖਾਣੈ, ਗੁਰੂ ਨਾਨਕ ਮਹਾਰਾਜ ਜੀ, ਗੁਰੂ ਨਾਨਕ ਗੁਰੂ ਕਿਰਪਾ ਕਰਨ ਤਾਂ ਨਾਮ ਜਾਣੈ। ਜੇ ਗੁਰੂ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ, ਸਾਨੂੰ ਰਸਤਾ ਵਿਖਾਵੇ, ਗਿਆਨ ਦੇਵੇ, ਗਿਆਨ ਦੀ ਸੋਝੀ ਕਰਾਵੇ, ਭਾਵ ਵੀ ਇਹ ਸੰਸਾਰ ਮਿੱਥਿਆ ਤੇ ਨਿਰੰਕਾਰ ਸੱਚ ਹੈ, ਨਾਲ ਜਾਣ ਵਾਲਾ ਕੁਛ ਨਹੀਂ ਹੈ, ਨਾਲ ਜਾਣ ਵਾਲਾ ਇੱਕੋ ਨਾਮ ਹੈ। ਉਹ ਗੁਰੂ ਤੋਂ ਮਿਲਦਾ ਹੈ ਤੇ ਪਰਮਾਤਮਾ ਨੂੰ ਧਿਆ ਕੇ ਵਾਰੰਵਾਰ ਵਾਰ ਪ੍ਰਭ ਜਪੀਐ ਪੀ ਅੰਮ੍ਰਿਤ ਹੀ ਮਨ ਤਨ ਤ੍ਰਪੀਐ। ਉਹ ਤ੍ਰਿਪਤੀ ਕਰਨੀ ਮਨ ਨੂੰ ਨਾਮ ਜਪ ਕੇ। ਇਹ ਰਸਤਾ ਵਿਖਾਇਆ ਗੁਰੂ ਨੇ ਤੇ ਤਾਂ ਨਾਮ ਦੀ ਸੋਝੀ ਪਈ। ਹਰ ਨਾਮ ਹਰ ਪ੍ਰਭ ਮੰਗੀਆਂ। ਜਦੋਂ ਸੋਝੀ ਪਈ ਜਿਹੜੀ ਚੀਜ਼ ਨਾਲ ਜਾਣ ਵਾਲੀ ਹੈ, ਫਿਰ ਗੁਰੂ ਤੋਂ, ਉਹ ਪਰਮਾਤਮਾ ਤੋਂ ਉਸ ਭਗਤੀ ਨੂੰ ਮੰਗਣਾ ਕੀਤਾ। ਕੜਿਆਲ ਮੁਖੇ ਗੁਰ ਅੰਕ ਸਪਾਇਆ ਰਾਮ। ਕੜਿਆਲ ਕਹਿੰਦੇ ਨੇ ਕੁੰਡਾ, ਜਿਵੇਂ ਘੋੜੇ ਦੇ ਕੜਿਆਲਾ ਪਾਇਆ ਜਾਂਦਾ ਮੂੰਹ ਦੇ ਵਿੱਚ, ਤੇ ਹਾਥੀ ਨੂੰ ਵੀ ਕੁੰਡਾ ਪਾਇਆ ਜਾਂਦਾ। ਕੜਿਆਲ ਮੁਖੇ ਗੁਰ ਅੰਕਸ ਪਾਇਆ ਰਾਮ। ਗੁਰੂ ਨੇ, ਜਿਹੜਾ ਗੁਰੂ ਹੈ ਸਾਡਾ, ਸਾਡੇ ਚਲਾਉਣ ਵਾਲਾ ਹੈ, ਉਹਨੇ ਸਾਨੂੰ ਨਾਮ ਰੂਪੀ ਕੁੰਡਾ ਮੂੰਹ ਦੇ ਵਿੱਚ ਪਾਤਾ। ਹੁਣ ਬਾਰ-ਬਾਰ ਅਸੀਂ ਉਹ ਕੁੰਡੇ ਨੂੰ ਮੁਖ ਦੇ ਵਿੱਚ ਨਾਮ ਜਪਦੇ ਹਾਂ, ਨਾਮ ਰੂਪੀ ਕੁੰਡਾ। ਜਿਵੇਂ ਲੋਹੇ ਦਾ ਕੁੰਡਾ ਘੋੜੇ ਨੂੰ ਪਾਇਆ ਜਾਂਦਾ ਹੈ, ਹਾਥੀ ਨੂੰ ਪਾਇਆ ਜਾਂਦਾ ਹੈ, ਤੇ ਉਹ ਜਿਹੜਾ ਨਾਮ ਰੂਪੀ ਕੁੰਡਾ ਹੈ ਹੁਣ ਉਹ ਮੂੰਹ 'ਚ ਪੈ ਗਿਆ ਤੇ ਬਾਰ-ਬਾਰ ਉਹੀ ਜਪਿਆ ਜਾਂਦਾ, ਬਾਰ-ਬਾਰ ਉਹਦਾ ਸਿਮਰਨ ਹੁੰਦਾ। ਕੜਿਆਲ ਮੁਖੇ ਗੁਰ ਅੰਸ਼ ਪਾਇਆ। ਸਾਡਾ ਜਿਹੜਾ ਗੁਰੂ ਸੀ ਸਾਨੂੰ ਚਲਾਉਣ ਵਾਲਾ, ਉਹਨੇ ਸਾਡੇ ਮੁਖ 'ਚ ਪਾਇਆ ਰਾਮ, ਪਰਮੇਸ਼ਰ ਦਾ ਨਾਮ, ਭਗਤੀ ਸਾਡੇ ਮੁਖ 'ਚ ਪਾਈ। ਮਨ ਮੈਂਗਲ ਗੁਰ ਸ਼ਬਦ ਬਸ ਆਇਆ ਰਾਮ। ਹੁਣ ਗੁਰੂ ਅੰਕ ਸਾਨੂੰ ਤੋਰਦਾ ਜਿਵੇਂ, ਉਵੇਂ ਫਿਰ ਜਿਹੜਾ ਹਾਥੀ ਰੂਪੀ ਇਹ ਮਨ ਸੀ ਜਿਹੜਾ, ਇਹ ਫਿਰ ਬਸ ਆ ਗਿਆ ਗੁਰੂ ਦੇ ਸ਼ਬਦ ਨਾਲ। ਸ਼ਬਦ ਦਾ ਕੁੰਡਾ ਮੂੰਹ 'ਚ ਪਿਆ ਜਦੋਂ, ਫਿਰ ਗੁਰੂ ਨੇ ਇਹਨੂੰ ਚਲਾਇਆ ਤਾਂ ਇਹ ਬਸ ਵਿੱਚ ਆ ਗਿਆ। ਮਨ ਮੈਂਗਲ ਗੁਰ ਸ਼ਬਦ ਵਸ ਆਇਆ। ਜਿਹੜਾ ਮਨ ਬਸ 'ਚ ਨਹੀਂ ਆਉਂਦਾ ਸੀ, ਹਾਥੀ ਬਣਿਆ ਫਿਰਦਾ ਸੀ, ਗੁਰੂ ਦੇ ਸ਼ਬਦ ਦੁਆਰਾ ਇਹ ਬਸ 'ਚ ਆ ਗਿਆ, ਪਰਮੇਸ਼ਰ ਦੇ ਪ੍ਰਮਾਤਮਾ ਦੇ ਰਸਤੇ ਤੇ ਤੁਰ ਪਿਆ। ਮਨ ਬਸਗਤ ਆਇਆ ਪਰਮ ਪਦ ਪਾਇਆ ਸਾਤਨ ਕੰਤ ਪਿਆਰੀ। ਮਨ ਬਸਗਤ ਆਇਆ, ਮਨ ਬਸ ਹੋ ਗਿਆ, ਪਰਮ ਪਦ ਪਾਇਆ। ਹੁਣ ਇਹ ਜਿਹੜੀ ਮੰਜ਼ਿਲ ਤੇ ਜਾਣਾ ਚਾਹੁੰਦਾ ਸੀ, ਗੁਰੂ ਨੇ ਅੰਕਸ਼ ਬਣ ਕੇ ਇਹਨੂੰ ਤੋਰਿਆ, ਕੁੰਡਾ ਸ਼ਬਦ ਦਾ ਮੂੰਹ ਵਿੱਚ ਪਾਇਆ ਤੇ ਇਹ ਸਿੱਧਾ ਹੋ ਕੇ ਤੁਰ ਪਿਆ। ਕਿੱਧਰ ਨੂੰ ਤੁਰਿਆ ਭਾਈ? ਫਿਰ ਪਰਮੇਸ਼ਰ ਦੇ ਚਰਨਾਂ ਵੱਲ। ਹੁਣ ਇਹਦਾ ਜਿਹੜਾ ਧਿਆਨ ਸੀ, ਧਿਆਨ ਦੁਨੀਆ ਦੇ ਵਿੱਚੋਂ, ਇੰਦਰੀਆਂ ਵਿੱਚੋਂ, ਦੁਆਰਿਆਂ ਵਿੱਚੋਂ, ਫਿਰ ਧਿਆਨ ਸੰਕੋਚਦਾ ਸੰਕੋਚਦਾ ਫਿਰ ਪ੍ਰਮਾਤਮਾ ਦੇ ਚਰਨਾਂ 'ਚ ਜੁੜ ਗਿਆ। ਮੂੰਦਲੀਏ ਦਰਵਾਜ਼ੇ ਬਾਜੀਏ ਲੈ ਅਨਹਦ ਵਾਜੇ। ਜਿੰਨਾ ਚਿਰ ਨੌ ਦੁਆਰਿਆਂ ਤੋਂ ਧਿਆਨ ਨਹੀਂ ਤੋੜਦਾ, ਸੁਰਤ ਨਹੀਂ ਤੋੜਦਾ, ਓਨਾ ਚਿਰ ਇਹਦਾ ਰਸਤਾ ਨਹੀਂ ਬਣਦਾ। ਜਦੋਂ ਬੰਦਾ ਆਪਣੇ ਘਰ ਦੇ ਦਸ ਦਰਵਾਜ਼ਿਆਂ ਵਿੱਚ ਹੀ ਗੇੜੇ ਕੱਢੀ ਜਾਵੇ, ਉਹ ਦਿੱਲੀ ਜਾਂ ਕਿਸੇ ਹੋਰ ਸ਼ਹਿਰ 'ਚ ਨਹੀਂ ਜਾ ਸਕਦਾ, ਪਿੰਡ 'ਚੋਂ ਬਾਹਰ ਨਹੀਂ ਨਿਕਲ ਸਕਦਾ। ਆਪਣੇ ਘਰ ਦੇ ਦਰਵਾਜ਼ਿਆਂ 'ਚ ਹੀ ਭੱਜਿਆ ਫਿਰੀ ਜਾਵੇ, ਚਾਹੇ ਸਾਰੀ ਉਮਰ ਭੱਜਿਆ ਫਿਰੀ ਜਾਵੇ, ਕਹੇ ਵੀ ਮੈਂ ਤਾਂ ਦਸ ਹਜ਼ਾਰ ਕਿਲੋਮੀਟਰ ਕੱਢਤੀ, ਕੱਢੀ ਕਿੱਥੇ? ਆਪਦੇ ਘਰ ਦੇ ਵਿੱਚ ਹੀ। ਇੱਧਰੋਂ ਤੁਰ ਕੇ ਉੱਧਰ ਵੜ ਗਿਆ, ਉੱਧਰੋਂ ਤੁਰ ਕੇ ਇੱਧਰ ਵੜ ਗਿਆ, ਹੁਣ ਦਿਨ ਰਾਤ ਇੱਦਾਂ ਹੀ ਕਰਦਾ।
ਫਿਰ ਉਹਦਾ ਰਸਤਾ ਨਹੀਂ ਮੁੱਕਦਾ, ਉੱਥੇ ਰਸਤਾ ਉਹਦਾ ਉੱਥੇ ਉੱਥੇ ਘੁੰਮੀ ਜਾਂਦਾ ਹੈ। ਜਿਹੜੀ ਮੰਜ਼ਿਲ ਤੇ ਜਾਣਾ ਸੀ, ਜਿੱਥੇ ਜਾਣਾ ਸੀ, ਉੱਥੇ ਨਹੀਂ ਗਿਆ, ਥੱਕ ਗਿਆ, ਟੁੱਟ ਗਿਆ, ਹਾਰ ਗਿਆ, ਡਿੱਗ ਗਿਆ, ਪਰ ਰਸਤਾ ਤੈਅ ਨਹੀਂ ਹੋਇਆ। ਰਸਤਾ ਤੈਅ ਕਦੋਂ ਹੁੰਦਾ? ਜਦੋਂ ਕੋਈ ਉਹਨੂੰ ਚਲਾਉਣ ਵਾਲਾ ਉਹਦਾ ਹੱਥ ਫੜ ਕੇ ਉਹਨੂੰ ਘਰੋਂ ਬਾਹਰ ਕੱਢੇ, ਰਸਤੇ ਤੇ ਪਾ ਦੇਵੇ, ਆਹ ਸੜਕ ਜਾਂਦੀ ਹੈ ਤੇਰੇ ਰਸਤੇ ਜਿੱਥੇ ਤੇ ਜਾਣਾ ਹੈ, ਇੱਧਰ ਚਲਿਆ ਜਾ, ਫਿਰ ਉਹ ਸਿੱਧਾ ਹੋ ਕੇ ਜਾਵੇ। ਹੁਣ ਇਹ ਜਿਹੜਾ ਮਨ ਹੈ ਸਾਡਾ, ਮਨ ਇਸ ਮੰਦਰ ਚੋਂ ਬਾਹਰ ਨਹੀਂ ਨਿਕਲਦਾ, ਸਰੀਰ ਚੋਂ। ਇੱਧਰਲੇ ਦੁਆਰੇ 'ਚ ਵੜ ਗਿਆ, ਇੱਧਰੋਂ ਇੱਧਰਲੇ ਦੁਆਰੇ 'ਚ ਵੜ ਗਿਆ, ਇੱਧਰੋਂ ਨਿਕਲ ਗਿਆ, ਇੱਧਰੋਂ ਨਿਕਲਿਆ, ਇੱਧਰ ਵੜ ਗਿਆ, ਕਦੇ ਅੱਖਾਂ ਰਾਹੀਂ, ਕਦੇ ਕੰਨਾਂ ਰਾਹੀਂ, ਇਹ ਦੁਆਰਿਆਂ ਰਾਹੀਂ ਇੱਥੇ ਹੀ ਰਸ ਮਾਣਦਾ ਫਿਰੀ ਜਾਂਦਾ, ਇੱਥੇ ਹੀ ਆਪਣੀ ਜੀਭ ਮਾਰਦਾ ਫਿਰੀ ਜਾਂਦਾ ਹੈ, ਇੱਥੇ ਹੀ ਮਿੱਠਾ ਮਿੱਠਾ ਭਾਲਦਾ ਫਿਰੀ ਜਾਂਦਾ ਹੈ। ਗੁਰੂ ਦੇ ਹੁਕਮ 'ਚ ਆਇਆ ਹੀ ਨਹੀਂ, ਇਹ ਸਰੀਰ 'ਚੋਂ ਬਾਹਰ ਨਿਕਲੇ ਨਹੀਂ ਹੈ, ਇਹਨੇ ਦੁਆਰੇ ਬੰਦ ਹੀ ਨਹੀਂ ਕੀਤੇ। ਮਨ ਬਸਗਤ ਆਇਆ ਪਰਮ ਪਦ ਪਾਇਆ। ਜਦੋਂ ਮਨ ਬਸ ਆ ਗਿਆ ਗੁਰੂ ਦੀ ਕਿਰਪਾ ਨਾਲ, ਫਿਰ ਇਹ ਦੁਆਰਿਆਂ 'ਚੋਂ ਨਿਕਲ ਗਿਆ। ਅੱਖਾਂ ਨਾਲ ਮਾੜਾ ਦੇਖਣਾ ਛੱਡਤਾ, ਕੰਨਾਂ ਨਾਲ ਮਾੜਾ ਸੁਣਨਾ ਛੱਡਤਾ, ਮੂੰਹ ਨਾਲ ਮਾੜਾ ਖਾਣਾ ਪੀਣਾ ਤੇ ਬੋਲਣਾ ਛੱਡਤਾ, ਨੌ ਦੁਆਰਿਆਂ ਨੂੰ ਠੱਗਿਆ ਤੇ ਫਿਰ ਗੁਰੂ ਦੇ ਹੁਕਮ ਚੱਲ ਕੇ ਸ਼ਬਦ ਵੱਲ ਤੁਰਿਆ। ਸ਼ਬਦ ਕਿੱਥੇ ਲੈ ਗਿਆ ਉਹਨੂੰ? ਗੁਰੂ ਦੇ ਚਰਨਾਂ 'ਚ, ਪਰਮਾਤਮਾ ਦੇ ਚਰਨਾਂ 'ਚ। ਪਰਮਾਤਮਾ ਦੇ ਚਰਨ ਹੀ ਪਰਮ ਪਦਵੀ ਨੇ। ਮਨ ਬਸਗਤ ਆਇਆ ਪਰਮ ਪਦ ਪਾਇਆ। ਗੁਰੂ ਦੇ ਪਰਮਾਤਮਾ ਦੇ ਚਰਨਾਂ 'ਚ ਮਨ ਟਿਕ ਗਿਆ, ਪਰਮ ਪਦਵੀ ਪ੍ਰਾਪਤ ਹੋ ਗਈ। ਸਾ ਧਨ ਕੰਤ ਪਿਆਰੀ, ਇਸੇ ਕਰਕੇ ਇਹਨੂੰ ਉਹ ਪਰਮਾਤਮਾ ਵਾਹਿਗੁਰੂ ਪਿਆਰਾ ਬਣਿਆ। ਉਸ ਜੀਵ ਇਸਤਰੀ ਨੂੰ ਪਰਮਾਤਮਾ ਦਾ ਪਿਆਰ ਪ੍ਰਾਪਤ ਹੋਇਆ। ਅੰਤਰ ਪ੍ਰੇਮ ਲਗਾ ਹਰ ਸੇਤੀ, ਘਰ ਸੋਹੈ ਹਰ ਪ੍ਰਭ ਨਾਰੀ। ਜਿਵੇਂ ਕਿਸੇ ਔਰਤ ਨੂੰ ਪਤੀ ਪਰਮਾਤਮਾ ਪ੍ਰਤੀ ਪ੍ਰਾਪਤ ਹੋ ਜਾਂਦਾ ਹੈ ਵਿਛੜੀ ਹੋਈ ਨੂੰ, ਐਵੇਂ ਜਿਵੇਂ ਜੀਵ ਇਸਤਰੀ ਨੂੰ ਇਹ ਨੌ ਦੁਆਰਿਆਂ ਚੋਂ ਨਿਕਲ ਕੇ ਪਰਮਾਤਮਾ ਰੂਪੀ ਪਤੀ ਪ੍ਰਾਪਤ ਹੋਇਆ। ਅੰਤਰ ਪ੍ਰੇਮ ਲੱਗਾ ਹਰ ਸੇਤੀ, ਅੰਦਰ ਪ੍ਰੇਮ ਜਾਗ ਪਿਆ, ਪਰਮਾਤਮਾ ਦਾ ਰਸਤਾ ਮਿਲ ਗਿਆ, ਗੁਰੂ ਨੇ ਲੱਭ ਕੇ ਦੇ ਦਿੱਤਾ। ਘਰ ਸੋਹੈ ਹਰ ਪ੍ਰਭ ਨਾਰੀ। ਹੁਣ ਇਹ ਆਪਣੇ ਪ੍ਰਭੂ ਨਾਲ ਮਿਲ ਕੇ ਜੀਵ ਆਤਮਾ ਰੂਪੀ ਇਸਤਰੀ ਆਪਣੇ ਪਤੀ ਪਰਮੇਸ਼ਰ ਨਾਲ ਮਿਲ ਕੇ ਪਰਮਾਤਮਾ ਦੇ ਨਾਮ ਦੇ ਰੰਗ ਗਾਉਂਦੀ ਹੈ, ਪਰਮਾਤਮਾ ਦੇ ਸੋਹਲੇ ਗਾਉਂਦੀ ਹੈ, ਹਰੀ ਰੰਗ ਕਬੂਲਦੀ ਹੈ। ਹਰ ਰੰਗ ਰਾਤੀ ਸਹਿਜੇ ਮਾਤੀ, ਹਰ ਪ੍ਰਭ ਹਰ ਹਰ ਪਾਇਆ। ਹਰ ਰੰਗ ਰਾਤੀ ਸਹਿਜੇ ਮਾਤੀ, ਸਹਿਜੇ ਹੀ ਪਰਮੇਸ਼ਰ ਦੇ ਨਾਮ ਵਿੱਚ ਰੰਗੀ ਗਈ, ਪਰਮਾਤਮਾ ਦੇ ਰੰਗ ਵਿੱਚ ਰੰਗੀ ਗਈ ਤੇ ਉਹਦੇ ਮਨ ਸਹਿਜੇ ਹੀ ਉਹਦੇ ਨਾਮ ਵਿੱਚ ਰਤਿਆ ਜਾਣਾ, ਭਿੱਜ ਜਾਣਾ, ਫਿਰ ਹੋਰ ਪਾਸੇ ਕਿਤੇ ਸੁਰਤ ਨਹੀਂ ਜਾਂਦੀ। ਹੁਣ ਕਿਤੇ ਨੌ ਦੁਆਰਿਆਂ 'ਚ ਆਉਣ ਨੂੰ ਜੀ ਨਹੀਂ ਕਰਦਾ। ਹੁਣ ਸੁਰਤੀ ਰੱਬ ਦੇ ਨਾਲ ਜੁੜ ਗਈ ਹੈ, ਇੰਨਾ ਰੰਗ ਚੜ੍ਹ ਗਿਆ ਨਾਮ ਦਾ। ਤੇ ਉੱਥੇ ਮਾਤੀ ਦਾ ਭਾਵ ਹੈ ਮਸਤਾਨੀ ਹੋ ਗਈ ਹੈ ਜੀਵ ਰੂਪੀ ਇਸਤਰੀ ਪ੍ਰਮਾਤਮਾ ਦੇ ਵਾਹਿਗੁਰੂ ਦੇ ਚਰਨਾਂ 'ਚ ਮਸਤਾਨੀ ਹੋ ਗਈ। ਹੁਣ ਹੋਰ ਪਾਸੇ ਦਾ ਧਿਆਨ ਨਹੀਂ ਜਾਂਦਾ। ਹਰ ਪ੍ਰਭ ਹਰ ਹਰ ਪਾਇਆ, ਹਰੀ ਪਰਮਾਤਮਾ ਨੂੰ, ਪਰਮੇਸ਼ਰ ਨੂੰ ਹਰ ਹਰ ਧਿਆ ਕੇ, ਜਪ ਜਪ ਕੇ ਉਹਦੇ ਚਰਨਾਂ ਨਾਲ ਪਿਆਰ ਕੀਤਾ, ਉਹਨੂੰ ਪ੍ਰਾਪਤ ਕੀਤਾ। ਜਨ ਨਾਨਕ ਹਰ ਦਾਸ ਕਹਿਤ ਹੈ, ਵਡਭਾਗੀ ਹਰ ਹਰ ਧਿਆਇਆ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਨੂੰ ਸਨਮੁਖ ਰੱਖ ਕੇ ਕਹਿੰਦੇ ਨੇ, ਦਾਸ ਇਹ ਗੱਲ ਦਾਅਵੇ ਨਾਲ ਕਹਿੰਦਾ ਹੈ, ਇਹ ਜਿਹੜਾ ਰਸਤਾ ਹੈ ਨਾ ਪ੍ਰਮਾਤਮਾ ਦੇ ਚਰਨਾਂ ਦਾ, ਜੀਵ ਰੂਪੀ ਇਸਤਰੀ ਨੂੰ ਪ੍ਰਮਾਤਮਾ ਪਤੀ ਉਦੋਂ ਮਿਲਦਾ ਜਦੋਂ ਵੱਡੇ ਭਾਗ ਮੱਥੇ ਤੇ ਹੋਣ। ਵਡਭਾਗੀ ਹਰ ਹਰ ਧਿਆਇਆ। ਵੱਡਿਆਂ ਭਾਗਾਂ ਨੇ, ਭਾਗਾਂ ਵਾਲਿਆਂ ਨੇ ਇਹ ਜਿਹੜਾ ਰਸਤਾ ਪ੍ਰਾਪਤ ਕੀਤਾ ਪ੍ਰਮਾਤਮਾ ਦੇ ਚਰਨਾਂ ਦਾ, ਉਹ ਵੱਡੇ ਕਰਮਾਂ ਕਰਕੇ, ਵੱਡੇ ਭਾਗਾਂ ਪਰ ਕਰਕੇ ਪ੍ਰਾਪਤ ਹੁੰਦਾ ਹੈ। ਦੇਹ ਘੋੜੀ ਜੀ ਜਿਤ ਹਰ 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 ਪਾਇਆ ਰਾਮ। ਇਹ ਜਿਹੜੀ ਦੇਹ ਰੂਪੀ ਘੋੜੀ ਆ, ਇਹਦੇ ਉੱਪਰ ਚੜ੍ਹ ਕੇ ਜੀਵ ਆਤਮਾ ਤੇ ਜਿਤ ਹਰ ਪਾਇਆ ਰਾਮ, ਇਹ ਘੋੜੀ ਦੇ ਉੱਪਰ ਭਾਗਾਂ ਵਾਲੀ ਘੋੜੀ ਹੈ, ਇਹ ਵਡਭਾਗੀ ਹੈ ਸਰੀਰ ਰੂਪੀ ਘੋੜੀ, ਜਿਹਦੇ ਉੱਪਰ ਚੜ੍ਹ ਕੇ ਪਰਮਾਤਮਾ ਦੀ ਪ੍ਰਾਪਤੀ ਹੋਈ। ਮਿਲ ਸਤਿਗੁਰ ਜੀ ਮੰਗਲ ਗਾਇਆ ਰਾਮ। ਗੁਰੂ ਨਾਲ ਮਿਲ ਕੇ ਰੱਬ ਦੇ ਪਰਮੇਸ਼ਰ ਦੇ ਸੋਹਲੇ ਗਾਏ, ਉਹਦੇ ਗੁਣ ਗਾਏ ਭਾਈ। ਹਰ ਗਾਈ ਮੰਗਲ ਰਾਮ ਨਾਮਾ, ਹਰ ਸੇਵ ਸੇਵਕ ਸੇਵਕੀ। ਉਸ ਪਰਮੇਸ਼ਰ ਦੇ ਪ੍ਰਭੂ ਦੇ ਮੰਗਲ ਗਾਏ, ਗੁਣ ਗਾਏ, ਸੋਹਲੇ ਗਾਏ, ਨਾਮਾ ਨਾਮ ਨੂੰ ਜਪ ਕੇ, ਭਗਤੀ ਕਰਕੇ ਤੇ ਸੇਵ ਸੇਵਕ ਸੇਵਕੀ ਸੇਵਾ ਕਰਕੇ ਸੇਵਕਾਂ ਦਾ ਸੇਵਕ ਬਣਨਾ, ਭਾਵ ਨਿਮਰਤਾ ਆਈ, ਮਨ ਨੀਵਾਂ ਹੋਇਆ, ਮਨ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਬਣਿਆ। ਪ੍ਰਭ ਪਾਵੇ ਪਰ ਜਾਏ ਪਾਵੈ ਰੰਗ ਮਹਿਲੀ, ਹਰ ਰੰਗ ਮਾਣੈ ਰੰਗ ਕੀ। ਪ੍ਰਭ ਪਾ ਜਾਏ ਪਾਵੈ ਰੰਗ ਮਹਿਲੀ, ਪ੍ਰਭ ਜਾਏ ਪਾਵੈ ਰੰਗ ਮਹਿਲੀ। ਪ੍ਰਭੂ ਦੇ ਚਰਨਾਂ 'ਚ ਮਿਲ ਕੇ ਪਾਵੈ ਰੰਗ ਮਹਿਲੀ, ਉਸ ਦੇ ਮਹਿਲ ਦਾ ਰੰਗ ਪਾਉਣਾ। ਭਾਵ ਪ੍ਰਭੂ ਨਾਲ ਮਿਲ ਕੇ, ਪਰਮਾਤਮਾ ਨਾਲ ਮਿਲ ਕੇ ਨਿਜ ਘਰ ਮਹਿਲ ਪਾਹੋ ਸੁਖ ਸਹਿਜੇ, ਬਹੁਰ ਨਾ ਹੋਏ ਉਹ ਫੇਰਾ। ਜਿੱਥੋਂ ਫਿਰ ਵਾਪਸ ਚੁਰਾਸੀ ਲੱਖ ਜੂਨੀ ਚ ਨਹੀਂ ਪੈਂਦਾ, ਉਸ ਮਹਿਲ ਨੂੰ ਪ੍ਰਾਪਤ ਕੀਤਾ ਪ੍ਰਭੂ ਦੇ ਚਰਨਾਂ ਨਾਲ ਮਿਲ ਕੇ। ਰੰਗ ਮਾਣਾ ਰੰਗ ਕੀ, ਫਿਰ ਉਹ ਜਿਹੜਾ ਰੰਗ ਸੀ, ਜਿਹੜਾ ਰੰਗ ਪਰਮਾਤਮਾ ਦਾ ਰੰਗ ਸੀ, ਉਸ ਰੰਗ ਵਿੱਚ ਰੰਗ ਕੇ ਆਪਣੇ ਮਨ ਨੂੰ ਜਿਹੜਾ ਸੀ ਸੁੱਖ ਪ੍ਰਾਪਤ ਕੀਤਾ। ਗੁਣ ਰਾਮ ਗਾਏ ਮਨ ਬਸਵਾਏ, ਹਰ ਗੁਰਮਤੀ ਮਨ ਧਿਆਇਆ। ਗੁਣ ਰਾਮ ਗਾਏ, ਰਾਮ ਪਰਮੇਸ਼ਰ ਰਮਿਆ ਹੋਇਆ, ਸਾਰੀ ਸੰਸਾਰ ਵਿੱਚ ਰਮਿਆ ਹੋਇਆ, ਜਰੇ ਜਰੇ ਚ ਵਸਣ ਵਾਲਾ, ਉਹਦੇ ਗੁਣ ਗਾਏ ਮਨ ਸੁਭਾਈ। ਗੁਣ ਤਾਂ ਗਾਏ ਮਨ ਨੂੰ ਚੰਗੇ ਲੱਗੇ, ਮਨ ਨੂੰ ਭਾ ਗਏ ਉਹ ਗੁਣ। ਹਰ ਗੁਰਮਤੀ ਮਨ ਧਿਆਇਆ। ਇਹ ਗੁਰੂ ਦੀ ਕਿਰਪਾ ਕਰਕੇ, ਗੁਰੂ ਦੀ ਮੱਤ ਲੈ ਕੇ ਹੀ ਇਹ ਰਸਤਾ ਪ੍ਰਾਪਤ ਹੋਇਆ, ਤਾਂ ਹੀ ਉਹਦੇ ਰੰਗਾਂ ਵਿੱਚ ਮਨ ਰੰਗਿਆ ਗਿਆ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ੍ਹ ਹਰ ਪਾਇਆ।
ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਆਖਦੇ ਹਨ, ਹਰ ਕਿਰਪਾ ਧਾਰੀ, ਇਹ ਪਰਮੇਸ਼ਰ ਨੇ ਕਿਰਪਾ ਕੀਤੀ ਹੈ। ਗੁਰੂ ਨਾਨਕ ਮਹਾਰਾਜ ਜੀ ਨੇ, ਗੁਰੂ ਨੇ ਕਿਰਪਾ ਕੀਤੀ ਹੈ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਦੇਹ ਘੋੜੀ ਚੜ੍ਹ ਹਰ ਪਾਇਆ, ਇਸ ਦੇਹ ਰੂਪੀ ਘੋੜੀ ਤੇ ਚੜ੍ਹ ਕੇ ਪਰਮਾਤਮਾ ਦੇ ਰਸਤਾ ਰਸਤੇ ਦੇ ਉੱਪਰ ਚੱਲ ਕੇ ਗੁਰੂ ਦੇ ਦੱਸੇ ਗਿਆਨ ਨੂੰ ਪ੍ਰਾਪਤ ਕਰਕੇ ਪਰਮਾਤਮਾ ਨੂੰ ਪਾਇਆ ਹੈ। ਇਸ ਕਰਕੇ ਭਾਈ ਗੁਰੂ ਕਿਰਪਾ ਕਰਦਾ ਹੈ ਤਾਂ ਹੀ ਪਰਮਾਤਮਾ ਦੀ, ਪਰਮੇਸ਼ਰ ਦੀ ਭਗਤੀ ਹੁੰਦੀ ਹੈ, ਤਾਂ ਹੀ ਉਹਦੇ ਰਸਤੇ ਤੇ ਚੱਲਿਆ ਜਾ ਸਕਦਾ ਹੈ। ਗੁਰੂ ਦੇ ਗਿਆਨ ਦੁਆਰਾ, ਗੁਰੂ ਦੇ ਗਿਆਨ ਤੋਂ ਬਿਨਾਂ ਇਹ ਰਸਤਾ ਪ੍ਰਾਪਤ ਨਹੀਂ ਹੁੰਦਾ। ਇਸੇ ਕਰਕੇ ਗੁਰੂ ਦਾ ਗਿਆਨ ਹਾਸਲ ਕਰਨ ਲਈ ਸਤਸੰਗਤ ਹੁੰਦੀ ਹੈ। ਸਤਸੰਗਤ ਵਿੱਚੋਂ ਗੁਰੂ ਦੀ ਮਹਿਮਾ, ਗੁਰੂ ਦੇ ਗਿਆਨ ਬਾਰੇ ਜਾਣਿਆ ਜਾਂਦਾ ਹੈ। ਫਿਰ ਇਹ ਜੀਵ ਜਿਹੜਾ ਹੈ ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰਕੇ, ਤਰਲੇ ਲੈ ਕੇ, ਮਿੰਨਤਾਂ ਕਰਕੇ ਗੁਰੂ ਦੇ ਗਿਆਨ ਨੂੰ ਹਾਸਲ ਕਰਦਾ ਹੈ। ਗੁਰੂ ਦਾ ਗਿਆਨ ਚੰਗੇ ਕਰਮਾਂ ਨਾਲ ਪ੍ਰਾਪਤ ਹੁੰਦਾ ਹੈ। ਚੰਗੇ ਕਰਮ ਸੇਵਾ ਕਰਕੇ, ਸਿਮਰਨ ਕਰਕੇ, ਗੁਰੂ ਦਾ ਪਿਆਰ, ਗੁਰੂ ਦਾ ਸਤਿਕਾਰ ਵਧਾ ਕੇ ਫਿਰ ਗੁਰੂ ਨੂੰ ਖੁਸ਼ ਕੀਤਾ ਜਾ ਸਕਦਾ ਹੈ, ਫਿਰ ਗੁਰੂ ਤੋਂ ਗਿਆਨ ਪ੍ਰਾਪਤ ਹੋ ਸਕਦਾ ਹੈ। ਇਸ ਕਰਕੇ ਇਹ ਗੁਰੂ ਸਾਹਿਬ ਨੇ ਸਾਨੂੰ ਰਸਤਾ ਦੱਸਿਆ ਹੈ ਭਾਈ, ਇਹ ਸਰੀਰ ਰੂਪੀ ਘੋੜੀ ਦੇ ਉੱਪਰ ਇਸ ਮਨ ਨੂੰ ਚੜ੍ਹਾ ਕੇ ਗੁਰੂ ਦੇ ਦਰ ਤੇ ਲੈ ਕੇ ਜਾਣਾ, ਇਹਦੇ ਵਿਚਾਲੇ ਜਾਮਨ ਗੁਰੂ ਹੈ। ਇਸ ਕਰਕੇ ਗੁਰੂ ਨਾਲ ਜੁੜਨਾ, ਗੁਰੂ ਵਾਲੇ ਬਣਨਾ ਬੜਾ ਜ਼ਰੂਰੀ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਗੁਣ ਰਾਮ ਗਾਏ ਮਨ ਸੁਭਾਈ, ਹਰ ਗੁਰਮਤੀ ਮਨ ਧਿਆਇਆ। ਜਨ ਨਾਨਕ ਹਰ ਕਿਰਪਾ ਧਾਰੀ, ਦੇ ਘੋੜੀ ਚੜ੍ਹ ਹਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।